ਢੇਰ ਮੇਲਾ ਚੱਲਦਾ ਹੈ।
ਦੁੱਲਾ ਤੇ ਸ਼ੀਲੂ, ਆਇਓ ਮੇਰੇ ਰੱਬਾ, ਦੁੱਲਾ ਉੱਡ ਗਿਆ।
ਢੇਰ ਦੁੱਲਾ, ਆ ਦੁੱਲਾ, ਆ ਦੁੱਲਾ, ਆ ਦੁੱਲਾ, ਸਿਰਾ ਲਾ ਗਿਆ ਦੁੱਲਾ, ਸਿਰਾ ਲਾ ਗਿਆ, ਢੇਰ ਦਾ ਮੇਲਾ ਬਣਾ ਗਿਆ ਦੁੱਲਾ।
ਗੁਰਕੀਰਤ, ਵਾਹ ਓਏ ਦੁੱਲਿਆ, ਵਾਹ ਓਏ ਦੁੱਲਿਆ।
ਸਨੀ ਹੈ ਕਾਲੇ ਸੰਘੇ ਵਾਲਾ ਤਕੜਾ ਜਾਫੀ ਹੈ, ਇੰਗਲੈਂਡ ਸਿਰਾ ਕੀਤਾ ਨਕੋਦਰ ਦੀ ਖੇਡ ਕਲੱਬ ਦਾ, ਆਹ ਮਹਾਨ ਕਬੱਡੀ ਖਿਡਾਰੀਆਂ ਦੇ ਪਿੰਡ ਦਾ। ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ।
ਗੁਰਵਿੰਦਰ ਤੇ
ਗਰਾਊਂਡ ਕਲੀਅਰ, ਹੱਥ ਜੋੜ ਕੇ ਬੇਨਤੀ ਹੈ, ਸੁਬਾਹ ਦੇ ਕਈ ਵੀਰ ਤੇ ਬਾਹਰ ਵੀ ਨਹੀਂ ਗਏ, ਬਾਅਦ ਵਿੱਚ ਜਗ੍ਹਾ ਨਹੀਂ ਮਿਲਣੀ। ਮੇਰੀ ਬੇਨਤੀ ਹੈ ਗਰਾਊਂਡ ਭਰਾ ਬਣ ਕੇ ਪਲੀਜ਼ ਇੱਥੇ ਖੜ ਜਾ ਮੇਰੇ ਕੋਲੇ, ਜਦੋਂ ਕਬੱਡੀ ਪਾ ਕੇ ਆ ਗਿਆ ਵੀਰ ਬਣ ਕੇ ਮੇਰੀ ਬੇਨਤੀ ਹੈ, ਕਿਉਂਕਿ ਲੋਕ
ਸੁਰ ਸਿੰਘ ਵਾਲੇ ਦੇ। ਲਓ Match ਸ਼ੁਰੂ ਹੋ ਚੁੱਕਾ ਮੇਰੇ ਵੀਰੋ। ਮੇਨ ਸਟੇਜ ਤੋਂ ਖੱਬੇ ਪਾਸੇ Chatha Gobindpura ਹੈ ਔਰ ਦੂਜੇ ਪਾਸੇ ਟੀਮ ਕਹਿੰਦੇ ਮੈਦਾਨ ਦੇ ਵਿੱਚ Bahuakbarpur ਦੀ ਹੈ। ਦੀਪ Daburji ਪਹਿਲੀ ਕਬੱਡੀ ਪਾ ਰਿਹਾ ਹੈ। ਵੀਰ ਦਵਿੰਦਰ ਗਿੱਲ ਕੈਨੇਡਾ, ਵੀਰ ਜਤਿੰਦਰ ਗਿੱਲ ਕੈਨੇਡਾ, ਅੰਮ੍ਰਿਤ ਗਿੱਲ ਕੈਨੇਡਾ, ਕਰਨ ਗਿੱਲ ਕਹਿੰਦੇ ਆ ਤੇ ਅਮਨਦੀਪ ਵੀਰਾ ਕਹਿੰਦਾ ਦੀਪ Daburji ਦੀਆਂ ਤਿੰਨ ਕਬੱਡੀਆਂ ਗਿਆਰਾਂ ਹਜ਼ਾਰ ਰੁਪਏ ਦੀਆਂ। ਔਰ ਸਾਹਮਣੇ ਪਿਸਤਲ ਭਿੰਡਰ ਦੀ ਅਗਲੀ ਕਬੱਡੀ ਪੈ ਰਹੀ ਹੈ। ਪਿਸਤਲ
ਪਿਸਟਲ ਪਿੰਡਰਾਂ ਵਾਲਾ, ਪਿੰਡਰਾਂ ਵਾਲਾ ਕਹਿੰਦੇ ਬਲਜਿੰਦਰੇ ਦੇ ਪਿੰਡ ਦਾ ਮੇਰੇ ਵੀਰੋ। ਆਹ ਦੁਨੀਆ ਦੇ ਵਿੱਚ ਨਾਮ ਹੈ ਕਾਂਗੇ ਵਾਲੇ ਦਾ, ਸ਼ੀਲੂ ਦਾ, ਮਨੀਸ਼ ਦਾ, ਅੰਕਰ ਦਾ। ਡਬਲ ਟੱਚ ਤੇ ਨੰਬਰ ਧਾਵੀ ਦਾ ਹੈ। ਅੰਬੇ ਦੀਆਂ ਤਿੰਨ ਕਬੱਡੀਆਂ ਇਕਵੰਜਾ ਸੌ ਦੀਆਂ, Raju U K, Manpreet U K, Bittu Canada, Babbu Canada ਤੇ ਹਰਮੀਤ ਜਾਖਲ ਸ਼ੀਲੂ ਦੇ ਤਿੰਨ ਜੱਫੇ ਵੀ ਇਹਨਾਂ ਵੱਲੋਂ ਇਕਵੰਜਾ ਸੌ ਦੇ ਆ। ਹਾਂਜੀ ਪ੍ਰੋਫੈਸਰ ਸਾਹਿਬ,
Amba Sur Singh ਵਾਲੇ ਦੀ ਧਰਤੀ ਦਾ ਤਰਨ ਤਾਰਨ ਦਾ ਖਿਡਾਰੀ ਮਾਝੇ ਦਾ ਮਝੈਲ ਕਹਿੰਦੇ ਕਬੱਡੀ ਪਾ ਰਿਹਾ ਹੈ। Babbu Bhinder ਦੇ ਨਾਲ ਮੁਕਾਬਲਾ ਹੋਇਆ ਹੈ।
ਇੱਕ ਪ੍ਰੋਫੈਸਰ ਸਾਹਿਬ ਤੁਹਾਡੇ ਵਾਲੀ ਸਾਈਡ ਦੀਪ ਕਹਿ ਕੇ ਗਿਆ ਇੱਥੇ ਗਰਾਊਂਡ ਥੋੜੀ ਖਰਾਬ ਹੈ, ਜਿਹੜੇ ਸਾਡੇ ਵੀਰ ਗਰਾਊਂਡ ਕਲੀਅਰ ਕਰ ਰਹੇ ਆ ਥੋੜਾ ਧਿਆਨ ਦੇਣ ਇਧਰਲੀ ਸਾਈਡ, ਪ੍ਰੋਫੈਸਰ ਸਾਹਿਬ ਦੇ ਪਿਛਲੀ ਸਾਈਡ ਥੋੜੀ ਗਰਾਊਂਡ ਕਲੀਅਰ ਕਰ ਦਿੱਤੀ ਜਾਵੇ। ਹਾਂ ਤਾੜੀ ਮਾਰੀ ਮੇਰੇ ਵੀਰੋ, ਕਿਤੇ ਸਿੱਧ ਵਾਲੇ ਚੈਨੇ ਨੇ ਮਾਰ ਕੇ ਤਾੜੀਆਂ ਕਬੱਡੀਆਂ ਪਾਈਆਂ, ਦੁਨੀਆ ਦੇ ਵਿੱਚ ਨਾ ਹੋਇਆ। ਸਾਹਮਣੇ ਸ਼ੀਲੂ ਤੇ ਦੁੱਲਾ, ਸ਼ੀਲੂ ਤੇ ਦੁੱਲਾ, ਟੱਕਰ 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 ਟੱਕਰ, ਢੇਰ ਮੇਲਾ ਚੱਲਦਾ ਹੈ।
ਓ ਸ਼ੀਲੂ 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 ਤੇ ਦੁੱਲਾ ਤੇ ਸ਼ੀਲੂ ਤੇ ਦੁੱਲਾ ਤੇ ਸ਼ੀਲੂ, ਆਇਓ ਮੇਰੇ ਰੱਬਾ, ਦੁੱਲਾ ਉੱਡ ਗਿਆ।
ਢੇਰ ਦੁੱਲਾ, ਆ ਦੁੱਲਾ, ਆ ਦੁੱਲਾ, ਆ ਦੁੱਲਾ, ਸਿਰਾ ਲਾ ਗਿਆ ਦੁੱਲਾ, ਸਿਰਾ ਲਾ ਗਿਆ, ਢੇਰ ਦਾ ਮੇਲਾ ਬਣਾ ਗਿਆ ਦੁੱਲਾ, ਸਿਰਾ ਲਾ ਗਿਆ, ਦੀਪ ਆ ਗਿਆ ਬੁਰਜੀ।
ਗੁਰਕੀਰਤ, ਵਾਹ ਓਏ ਦੁੱਲਿਆ, ਵਾਹ ਓਏ ਦੁੱਲਿਆ। Deep Daburji ਵਾਲਾ ਆ ਗਿਆ। ਤਿੰਨ ਕਬੱਡੀਆਂ ਗਿਆਰਾਂ ਹਜ਼ਾਰ ਦੀਆਂ।
ਉਹ ਢੇਰ ਵਾਲਿਓ ਨਜ਼ਾਰਾ ਆਇਆ ਕਿ ਨਹੀਂ?
ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ। ਗੁਰਕੀਰਤ ਚਾਹਲ ਆਸਟ੍ਰੇਲੀਆ, ਹਰਕਿਰਤ ਚਾਹਲ ਆਸਟ੍ਰੇਲੀਆ, ਬਲਜੀਤ ਆਸਟ੍ਰੇਲੀਆ ਕਹਿੰਦੇ ਐ ਸ਼ੀਲੂ ਦੇ ਤਿੰਨ ਜੱਫੇ ਇੱਕੀ ਹਜ਼ਾਰ ਰੁਪਏ ਦੇ ਐ। ਪਿਸਤਲ ਭਿੰਡਰ ਕਹਿੰਦੇ ਕਬੱਡੀ ਪਾ ਰਿਹਾ ਹੈ। ਮਨੀਸ਼ ਹੈ, ਗੁਰਵਿੰਦਰ ਘਾਂਗੇ ਵਾਲਾ, ਅੰਕਰ Bahuakbarpur ਦੀ ਧਰਤੀ ਦਾ, ਨਾਲ ਸ਼ੀਲੂ ਲੱਗਾ ਹੋਇਆ। ਚਾਰ ਜਾਫੀ Bahuakbarpur ਦੇ ਤਿਆਰ ਬਰ ਤਿਆਰ ਹੈ।
ਏ ਨੰਬਰ ਪਿਸਟਲ ਦਾ, ਇਹ ਮੇਲੇ ਤੇ ਦੌੜਾ ਸੀ, ਨੰਬਰ ਇੱਕ ਲਿਆਈ ਘੋੜੀ ਗਲੈਡੀਏਟਰ ਨੇ ਹਿੰਦ ਸ਼ਹਿਨਸ਼ਾਹਾਂ ਦੀ ਤੋੜੀ, ਮੇਲੇ ਤੇ ਦੌੜਾ ਸੀ, ਨੰਬਰ ਇੱਕ ਲਿਆਈ ਘੋੜੀ ਗਲੈਡੀਏਟਰ ਨੇ। ਆਓ ਸਾਹਮਣੇ ਇਸ ਵੇਲੇ ਅੰਬੇ ਦੀ ਪਈ ਹੋਈ ਕਬੱਡੀ ਹੈ ਆ ਸੁਰ ਸਿੰਘ ਦੀ ਧਰਤੀ ਦਾ, ਉਂਗਲੀ ਖੜੀ ਹੈ ਮੇਰੇ ਵੀਰੋ, ਐਨ ਦੁਨੀਆ ਦੇ ਵਿੱਚ ਨਾਮ ਹੈ। ਓਏ ਆ ਗਿਆ
ਦੁੱਲਾ ਆ ਗਿਆ ਚੱਠੇ ਗੋਬਿੰਦਪੁਰੇ ਵਾਲਾ, ਅੱਜ Dher ਦੇ ਵਿੱਚ ਦੁੱਲਾ ਆ ਗਿਆ। ਸ਼ੀਲੂ ਹਰਿਆਣੇ ਵਾਲਿਆ, ਓਏ ਸ਼ੀਲੂ ਦੁੱਲਾ ਆ ਗਿਆ, ਓਏ ਸ਼ੀਲੂ ਦੁੱਲਾ ਆ ਗਿਆ, ਓਏ ਸ਼ੀਲੂ ਦੁੱਲਾ ਆ ਗਿਆ, ਓਏ ਸ਼ੀਲੂ ਦੁੱਲਾ ਆ ਗਿਆ।
ਦੁੱਲਾ ਦੁੱਲਾ, ਬੱਲੇ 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 ਬੱਲੇ, ਆ ਆ ਆ ਆ ਮੇਲਾ, ਹੋ ਮੇਲਾ ਮੇਲਾ, ਆ ਸਾਰਾ ਮੇਲਾ ਦੁੱਲਿਆ ਤੂੰ ਲੁੱਟਿਆ।
ਓਏ ਦੁੱਲੇ ਦਾ ਭੰਗੜਾ ਕਿਵੇਂ ਲੱਗਦਾ?
ਐਨ ਵੇਖਦਾ ਵੀ ਦੁੱਲਾ ਬੱਲੇ ਬੱਲੇ। ਗਰਾਊਂਡ 'ਚ ਨਾ ਆਓ, ਗਰਾਊਂਡ 'ਚ ਪ੍ਰਬੰਧਕ ਵੀ ਨਾ ਆਉਣ, ਦੇਖਣ ਦਿਓ ਸ਼ੋਅ ਕਬੱਡੀ ਦਾ। ਲੋਕੀ ਸੁਬਾਹ ਦੇ ਬੈਠੇ ਆ ਬਾਈ, ਹੋ ਰਹੀ ਤਸੱਲੀ, ਕਹਿੰਦੇ ਦਿਲ ਹੋਰ ਮੰਗਦਾ। ਸਾਹਮਣੇ ਦੀਪ ਦੀ ਕਬੱਡੀ ਪ੍ਰੋਫੈਸਰ ਸਾਹਿਬ।
ਦਬੁਰਜੀ ਵਾਲੇ ਦੀਪ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਸਨੀ ਕਾਲੇ ਸੰਘਿਆਂ ਵਾਲਾ, Babbu Bhinder ਵਾਲਾ, ਪੇਚਾ ਸਨੀ ਕਾਲੇ ਸੰਘਿਆਂ ਦੇ ਨਾਲ ਪੈ ਗਿਆ। ਓਏ ਪੇਚਾ ਦੀਪ ਦਬੁਰਜੀ ਤੇ ਸਨੀ ਕਾਲੇ ਸੰਘਿਆਂ ਦਾ, Dher ਦੇ ਵਿੱਚ ਲਾਲਾ ਲਾਲਾ ਹੋਈ ਪਈ ਹੈ, ਬੱਲੇ ਬੱਲੇ ਹੋਈ ਪਈ ਹੈ। ਜਿਹੜੀ ਲਾਲਾ
ਨੰਬਰ ਨੰਬਰ ਕਾਲੇ ਸੰਘਿਆਂ ਵਾਲੇ ਦਾ ਮੇਰੇ ਵੀਰੋ, ਚੱਠੇ ਗੋਬਿੰਦਪੁਰੇ ਦਾ। ਭਿੰਡਰਾਂ ਵਾਲਾ ਪਿਸਤਲ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਇਸ ਵੇਲੇ ਕਹਿੰਦੇ ਬੋਲਿਆ ਹੋਇਆ ਧਾਵਾ। ਆਓ ਜਾਫੀ ਕੋਸ਼ਿਸ਼ ਕਰ ਰਿਹਾ ਜਫਾ ਲਾਉਣ ਦੀ ਮਨੀਸ਼ ਤੇ ਪਿਸਤਲ, ਟੱਕਰ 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 ਸਿਰੇ ਦੀ, ਜ਼ੋਰ ਲੱਗਿਆ ਹੋਇਆ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ। ਸਿਰਾ ਓਏ ਮਨੀਸ਼, ਇਹ ਸ਼ੀਲੂ ਕੀ ਆਣਾ ਹੈ ਮੇਰੇ ਵੀਰੋ, ਬੱਲੇ ਬੱਲੇ ਕਰਵਾਤੀ ਅੰਬੇ ਨੇ।
ਸੁਰ ਸਿੰਘ ਵਾਲੇ ਦੀ ਧਰਤੀ ਦੇ ਅੰਬੇ ਨੇ ਵੀ ਅੱਜ ਧੰਨ ਧੰਨ ਕਰਵਾਈ ਹੋਈ ਹੈ। Dher ਦੇ ਵਿੱਚ ਦੁਨੀਆ ਆਨੰਦ ਮਾਣਦੀ ਹੈ। ਸਨੀ ਕਾਲੇ ਸੰਘਿਆਂ ਵਾਲਾ ਪੱਟਾਂ ਤੇ ਥਾਪੀਆਂ ਮਾਰਦਾ ਹੈ, Babbu Bhinder ਤਿਆਰੀ ਦੇ ਵਿੱਚ ਖੜਾ ਹੈ, ਪਰ ਪੇਚਾ ਰਾਹੁਲ ਦੇ ਨਾਲ ਪਿਆ ਹੋਇਆ ਹੈ। ਆਹ ਕਬੱਡੀ ਪਾਉਣ ਦੇ ਲਈ
ਓਏ ਆ ਗਿਆ,
ਜਿਹੜੀ ਲਾਲਾ ਲਾਲਾ ਹੋਈ ਪਈ ਹੈ ਸੱਜਣਾ,
ਉਹ ਦੁੱਲੇ ਨੇ ਕਰਾਈ ਹੋਈ ਐ।
ਕਿਆ ਬਾਤ ਹੈ। ਲੋਪੋ ਵਾਲਾ ਵੀ ਅੱਜ ਚੰਗੇ ਮਿਸਤਰੀ ਵਾਂਗੂ ਗੱਲਾਂ ਚਿਣ ਚਿਣ ਕੇ ਰੱਖਦਾ।
ਆ ਆ ਆ ਆਓ ਏ ਏ ਏ ਸਿਰਾ ਓ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ।
ਓਏ ਗੁਰਵਿੰਦਰ ਘਾਂਗੇ ਵਾਲਾ ਦੁੱਲਾ ਤੇ ਗੁਰਵਿੰਦਰ, ਓਏ ਦੁੱਲਾ ਤੇ ਗੁਰਵਿੰਦਰ, ਗੁਰਵਿੰਦਰ ਤੇ ਦੁੱਲਾ, ਕਿਆ ਬਾਤ ਹੈ।
ਓਏ ਇਹਦਾ ਮੁੱਲ ਮੁੜ ਗਿਆ ਕਿ ਨਹੀਂ?
ਹਰਜੀਤ ਲਾਂਬਾ ਕਹਿੰਦਾ ਜਦੋਂ ਕ੍ਰਿਕਟ ਦੇ ਮੈਚ ਮੋਹਾਲੀ ਚੱਲਦੇ ਆ, ਜਿਵੇਂ ਮੋਹਾਲੀ ਗੂੰਜਦਾ ਹੁੰਦਾ, ਅੱਜ Dher ਗੂੰਜ ਰਿਹਾ ਮੇਰੇ ਵੀਰੋ। ਆਹ ਦੀਪ ਦਬੁਰਜੀ ਬੁੱਲੀਆਂ ਦੇ ਵਿੱਚ ਸ਼ਰਾਰਤ ਕਰ ਗਿਆ।
ਓਏ ਇਧਰਲੇ ਠੰਡਾ ਜਿਹਾ ਬੈਠਿਆ, ਤਸੱਲੀ ਹੋਈ ਕਿ ਨਹੀਂ?
ਕਿਆ
ਹੋ ਗਈ ਤਸੱਲੀ ਮੇਰੇ ਵੀਰੋ। ਆਓ ਕਹਿੰਦੇ ਲੱਖ ਲੱਖ ਦੀ ਪਊ ਕਬੱਡੀ, ਜੱਫਾ ਵੀ ਲੱਖ ਲੱਖ ਦਾ ਹੈ।
ਵਿਆਹ ਜਿੰਨਾ ਚੜ ਗਿਆ ਸੱਜਣਾ ਢੇਰ ਦੇ ਕਬੱਡੀ ਕੱਪ ਦਾ। ਸ਼ੀਲੂ ਤੇ ਬਾਗੀ, ਬਾਗੀ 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 ਤੇ ਸ਼ੀਲੂ ਤੇ ਬਾਗੀ ਤੇ ਸ਼ੀਲੂ।
ਅਕਬਰ।
ਓ ਸ਼ੀਲੂ ਹਰਿਆਣੇ ਵਾਲਾ ਤੇ ਬਾਗੀ ਚੱਠਿਆਂ ਵਾਲਾ। ਪੁਆਇੰਟ ਜਾਫੀ ਦੇ ਹਿੱਸੇ ਦੇ ਵਿੱਚ ਆ ਜਿਹੜਾ ਬੱਗਾ ਸਰਾਓ ਚੱਠਿਆਂ ਦਾ ਪੁਰਾਣਾ ਖਿਡਾਰੀ ਹੋਇਆ। ਚਮਕੌਰ ਸਰਾਓ ਦੀਆਂ ਗੱਲਾਂ, ਲਾਡੀ ਸਿੱਧੂ ਦੀ ਗੱਲ ਤੁਰਦੀ ਹੈ।
ਲਓ ਸਾਹਮਣੇ ਅੰਬੇ ਨੇ ਕਬੱਡੀ ਪਾਤੀ ਹੈ ਮੇਰੇ ਵੀਰੋ। ਵੀਰ ਦਵਿੰਦਰ ਖੁਸ਼ ਹੈ, ਐ ਨਜ਼ਾਰਾ ਆ ਰਿਹਾ। ਵੀਰ ਦਵਿੰਦਰ ਕਹਿੰਦਾ ਵੀ ਬੱਲੇ ਬੱਲੇ ਹੋਈ ਪਈ ਹੈ।
ਬੱਲੇ ਬੱਲੇ ਹੋਈ ਪਈ ਆ। ਵੀਰ ਦਵਿੰਦਰ ਗਿੱਲ ਕੈਨੇਡਾ, ਵੀਰ ਜਤਿੰਦਰ ਗਿੱਲ ਕੈਨੇਡਾ, ਅਮਰਤ ਗਿੱਲ ਕੈਨੇਡਾ ਤੇ ਕਰਨ ਗਿੱਲ ਕਹਿੰਦੇ ਆ, ਅਮਨਦੀਪ ਕਹਿੰਦਾ ਅਗਲੀ ਕਬੱਡੀ ਦੁੱਲੇ ਦੀ, ਇੱਕ ਕਬੱਡੀ ਵੀਰਾ ਕਹਿੰਦਾ ਗਿਆਰਾਂ ਹਜ਼ਾਰ ਦੀ ਹੈ। ਆਹ ਪਿਸਟਲ ਭਿੰਡਰ ਆ ਗਏ।
ਲਓ ਗਿਆਰਾਂ ਹਜ਼ਾਰ ਅਰਸ਼ ਭਾਟੀਆ ਹੈ, ਜ਼ੋਰ ਲੱਗਿਆ ਹੋਇਆ ਹੈ। ਆਓ ਪਿਸਤਲ ਭਿੰਡਰਾਂ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਨੌਜਵਾਨ ਤੇ ਸਾਹਮਣੇ ਮਨੀਸ਼ ਹੈ ਮੇਰੇ ਵੀਰੋ। ਇਹ ਹੈ ਨੌਜਵਾਨ ਪਿਸਤਲ ਭਿੰਡਰਾਂ ਵਾਲਾ, ਤਕੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਹੈ। ਸੱਚੇ ਪਾਤਸ਼ਾਹ ਮਿਹਰ ਰੱਖੇ ਸਾਰੇ ਖਿਡਾਰੀਆਂ ਤੇ, ਐਨ ਸਾਰੇ ਖਿਡਾਰੀਆਂ ਤੇ ਮਿਹਰ ਰੱਖੇ। ਮਾਰਨ ਡੰਡ ਤੇ ਚੱਕਣ ਵੇਟ, ਵੱਜੇ ਨਾ ਕਿਸੇ ਦੇ ਸੱਟ ਫੇਟ। ਡੌਲਿਆਂ ਤੇ ਪਵਾਉਣ ਟੈਟੂ ਚੀਤੇ ਸ਼ੇਰ ਮਾਲਕਾ, ਖੇਡ ਕਬੱਡੀ ਉੱਤੇ ਰੱਖੀ ਤੂੰ ਮਿਹਰ ਮਾਲਕਾ, ਖੇਡ ਕਬੱਡੀ ਉੱਤੇ ਰੱਖੀ ਤੂੰ ਮਿਹਰ ਮਾਲਕਾ। ਸੱਚੇ ਪਾਤਸ਼ਾਹ ਮਿਹਰ ਰੱਖੇ ਖੇਡ ਕਬੱਡੀ ਤੇ ਸਾਰੇ ਖਿਡਾਰੀਆਂ ਤੇ। ਆਓ ਅਗਲੀ ਕਬੱਡੀ ਪਾਉਣ ਦੇ ਲਈ ਕਿਹੜਾ ਖਿਡਾਰੀ ਵਧੇਗਾ ਤੇ ਸੇਵਕ ਵੀਰ ਗੱਲ ਕਰ ਰਿਹਾ ਹੈ।
Deep Daburji ਵਾਲਾ ਕਬੱਡੀ ਪਾ ਰਿਹਾ। ਰਾਜੂ ਯੂਕੇ, ਮਨਪ੍ਰੀਤ ਯੂਕੇ, ਬਿੱਟੂ ਕੈਨੇਡਾ ਤੇ ਬੱਬੂ ਕੈਨੇਡਾ, ਹਰਮੀਤ ਜਾਖਲ ਹੋਰਾਂ ਦੇ ਵੱਡੇ ਯੋਗਦਾਨ ਹੈ, ਪਰ ਫੈਸਲਾ Deep Daburji ਵਾਲੇ ਦੇ ਪੱਖ ਦੇ ਵਿੱਚ ਹੈ। ਬੂੰਦੀ ਮੂਣਕ ਦੋ ਸਾਲ ਕੈਨੇਡਾ ਦੇ ਵਿੱਚ ਬੱਲੇ ਬੱਲੇ ਕਰਵਾ
ਹੋ ਗਿਆ।
ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ ਦੀ ਇੱਕ ਕਬੱਡੀ ਕਹਿੰਦੇ ਚੱਠਿਆਂ ਵਾਲੇ ਦੁੱਲੇ ਦੀ।
ਏ
ਓਏ ਗਿਆਰਾਂ ਹਜ਼ਾਰ,
ਦੁੱਲਾ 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 ਹੋ ਗਈ ਢੇਰ ਦੇ ਵਿੱਚ। ਬਈ ਦੁੱਲੇ ਦੀ ਖੇਡ ਕਿਵੇਂ ਲੱਗੀ ਦੱਸੋ ਇੱਕ ਵਾਰੀ।
ਕਿਆ ਬਾਤ ਹੈ। ਗਿਆਰਾਂ ਹਜ਼ਾਰ ਦੀ ਇੱਕ ਸਫਲ ਪਾ ਗਿਆ ਮੇਰੇ ਵੀਰੋ, ਇੱਕ ਕਬੱਡੀ ਦੀ ਗਿਆਰਾਂ ਹਜ਼ਾਰ ਲੱਗਾ। ਓ ਯਾਰਾ ਹਰਜੀਤ ਸਿੰਘ ਟੈਨਸ਼ਨਾਂ ਲਾ ਦੇ, ਕਹਿੰਦੇ ਦੁੱਲੇ ਨੂੰ ਉਹ ਦੇਖ ਦੁਨੀਆ ਆਨੰਦ ਮਾਣਦੀ ਹੈ ਢੇਰ ਦੇ ਮੇਲੇ ਦਾ। ਇਹ ਨੌਜਵਾਨ Amba Sur Singh ਵਾਲੇ ਦੀ ਧਰਤੀ ਦਾ, ਮਾਝੇ ਦਾ ਮਝੈਲ ਪੁਆਇੰਟ ਜੋੜ ਗਿਆ। ਬਾਗੀ ਚੱਠਿਆਂ ਵਾਲਾ ਕਬੱਡੀ ਪਾ ਰਿਹਾ। ਬਾਗੀਆਂ ਦੇ ਸਾਡਾ ਇਤਿਹਾਸ ਬਣਦੇ, ਦੱਲੇ ਬੰਦੇ ਗਿਣਤੀ 'ਚ ਹੀ ਆਉਂਦੇ ਨਹੀਂ ਹੁੰਦੇ, ਬੈਰੀ ਲਲਕਾਰ ਕੇ ਮੈਦਾਨ ਛੱਡਣੇ ਏਦਾਂ ਤੇ ਸਵਾਦ ਕਾਕਾ ਆਉਂਦੇ ਨਹੀਂ ਹੁੰਦੇ। ਇੱਕ ਪਾਸੇ ਸ਼ੀਲੂ ਹੈ, ਨਾਲ ਅੰਕਰ ਹੈ। ਸ਼ੀਲੂ ਤੇ ਬਾਗੀ ਤੇ ਸ਼ੀਲੂ ਤੇ ਬਾਗੀ, ਓਏ ਬਾਗੀ ਤੇ ਸ਼ੀਲੂ ਦੀ ਟੱਕਰ ਅੱਜ ਢੇਰ ਦੇ ਵਿੱਚ ਚੱਲਦੀ ਹੈ। ਪੁਆਇੰਟ Bahuakbarpur ਦੀ ਟੀਮ ਦਾ। ਇੱਕ ਪਾਸੇ ਅਰਸ਼ ਭਾਟੀਆ ਦੀ ਟੀਮ ਖੇਡਦੀ ਹੈ, ਦੂਜੇ ਪਾਸੇ ਚੱਠਾ Gobindpura ਹੈ। ਅਮਨ ਜੀ ਕਰਿਓ ਚਰਚਾ ਕਬੱਡੀ ਪੈ ਰਹੀ।
ਗਰਾਊਂਡ ਕਲੀਅਰ ਕਰ ਦਿਓ, ਗਰਾਊਂਡ ਦੇ ਵਿੱਚ ਬਹੁਤ ਜਾਣੇ ਆ ਗਏ। ਹੱਥ ਜੋੜ ਕੇ ਬੇਨਤੀ ਹੈ, ਦੁਨੀਆ ਕਬੱਡੀ ਵੇਖ ਲੈਣ ਦਿਓ। ਗੁਰਦਿਆਲਾ ਸਨੀ ਹੈ, ਕਾਲੇ ਸੰਘੇ ਵਾਲਾ ਤਕੜਾ ਜਾਫੀ ਹੈ, ਇੰਗਲੈਂਡ ਸਿਰਾ ਕੀਤਾ।
ਨਕੋਦਰ ਦੀ ਖੇਡ ਕਲੱਬ ਦਾ, ਆਹ ਮਹਾਨ ਕਬੱਡੀ ਖਿਡਾਰੀਆਂ ਦੇ ਪਿੰਡ ਦਾ, ਚੰਦਰੀ ਹਿੰਦ ਦਾ। ਇਹ ਹੈ ਕਾਲੇ ਸੰਘੇ ਵਾਲਾ ਸਨੀ ਮੇਰੇ ਵੀਰੋ, ਤਗੜਾ ਜੱਫਾ ਲਾਗੇ ਬੱਲੇ ਬੱਲੇ ਕਰਵਾ ਗਿਆ। ਜਿਹੜੇ ਵੀਰ ਗਰਾਊਂਡ ਦੇ ਵਿੱਚ ਆ ਗਏ, ਕੋਚ ਸਾਹਿਬ ਬੇਨਤੀ ਹੈ ਮੇਰੀ, ਏ ਨੰਬਰ ਪਿਸਟਲ ਭਿੰਡਰਾਂ ਵਾਲੇ ਦਾ ਮੇਰੇ ਵੀਰੋ।
ਮੋਗੇ ਵਾਲੇ ਦਾ ਨੰਬਰ ਹੈ, ਭਿੰਡਰਾਂ ਵਾਲੇ ਪਿਸਟਲ ਦਾ ਪੁਆਇੰਟ ਕਹਿੰਦੇ ਇਸ ਸਮੇਂ ਚੱਠਿਆਂ ਦੀ ਟੀਮ ਦੇ ਲਈ। Amba Sur Singh ਵਾਲੇ ਦੀ ਧਰਤੀ ਦਾ ਕਿੱਟੂ ਬਰਾੜ ਬਠਿੰਡੇ ਵਾਲਾ ਕੈਨੇਡਾ ਰਹਿੰਦਾ ਹੈ। ਵੀਰਾ ਕਹਿੰਦਾ Babbu Bhinder ਦੇ ਤਿੰਨ ਜੱਫੇ ਗਿਆਰਾਂ ਹਜ਼ਾਰ ਰੁਪਏ ਦੇ ਹੈ।
ਸਿਰਾ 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 ਕੈਂਚੀਆਂ ਪਾੜ ਦਿੰਦਾ ਮੇਰੇ ਵੀਰੋ, ਕੈਂਚੀਆਂ ਪਾੜ ਦਿੰਦਾ।
ਓਏ ਦੂਜੇ ਪਾਸੇ ਅੰਬਾ ਤੇ ਰਾਹੁਲ।
ਜਾਨ ਹੈ ਦੁਨੀਆ ਦੇ ਵਿੱਚ, ਨਾਮ ਹੈ ਇਸ ਨੌਜਵਾਨ ਦਾ। ਸਾਹਮਣੇ Baghi ਨੇ ਕਬੱਡੀ ਪਾ ਦਿੱਤੀ ਹੈ, ਇੱਕ ਪਰਮਜੀਤਪੁਰੇ ਦਾ। ਆਓ ਸਾਹਮਣੇ ਏ ਸ਼ੀਲੂ ਤੇ Baghi.
ਓਏ Baghi ਉੱਡ ਗਿਆ ਮੇਰੇ ਵੀਰੋ, ਪੁਆਇੰਟ ਜਾਫੀ ਦਾ।
ਢੇਰੀ ਵੀ ਉੱਡ ਗਈ ਹੈ ਸੇਵਕ ਜੀ, ਢੇਰੀ ਵੀ ਉੱਡ ਗਈ ਹੈ। ਔਰ Match ਸਮਾਪਤ। ਜੇ ਤਾਂ ਆਇਆ ਦਾ ਮੁੜ ਗਿਆ ਮੁੱਲ, ਢੇਰ ਵਾਲੇ ਕਰਾਉਂਦੇ ਆ ਵਧੀਆ ਮੇਲਾ। ਤੇ ਇੱਕ ਵਾਰੀ ਕਮੇਟੀ ਤੇ ਐਨ ਆਰ I ਭਰਾਵਾਂ ਦੇ ਨਾਂ ਤੇ ਤਾੜੀਆਂ ਜ਼ੋਰਦਾਰ ਮਾਰ ਦਿਓ। ਸਾਰੀ ਸੰਗਤ ਖੁਸ਼ ਹੈ, ਮੁਬਾਰਕਬਾਦ ਹੈ ਮੇਲੇ ਦੀ ਸਫਲਤਾ ਦੇ ਲਈ। ਹੁਣ ਸੇਵਕ ਜੀ ਕਿਹੜਾ Match ਹੋਣਾ ਜ਼ਰੂਰ ਅਨਾਉਂਸ ਕਰ ਦਿਓ।